ਅਸੀਂ ਘਰ ਦੇ ਵਿੱਚ ਗਾਜ਼ਰ, ਗੋਭੀ ਤੇ ਸ਼ਲਗਮ ਦਾ ਅਚਾਰ ਬਣਾਉਣ ਜਾ ਰਹੇ ਹਾਂ। ਇਸ ਅਚਾਰ ਨੂੰ ਤੁਸੀਂ ਪੂਰਾ ਸਾਲ ਯੂਜ਼ ਕਰ ਸਕਦੇ ਹੋ, ਇਹ ਬਿਲਕੁਲ ਖਰਾਬ ਨਹੀਂ ਹੋਏਗਾ। ਇਸ ਦੇ ਲਈ ਮੈਂ ਦੋ ਗਾਜਰਾਂ ਨੂੰ ਲੰਬਾ ਲੰਬਾ ਕੱਟ ਲਿਆ, ਦੋ ਸ਼ਲਗਮ ਕੱਟਿਆ ਜੀ ਤੇ ਅੱਧਾ ਕਿਲੋ ਦੇ ਕਰੀਬ ਗੋਭੀ ਜਿਹੜੀ ਆ ਉਸ ਦੇ ਪੀਸ ਕੱਟ ਕਰ ਲਏ। ਗੋਭੀ ਦਾ ਬਹੁਤ ਵੱਡਾ ਫੁੱਲ ਸੀ, ਉਸ ਦੇ ਵਿੱਚੋਂ ਥੋੜਾ ਜਿਹਾ ਫੁੱਲ ਜਿਹੜਾ ਹੈ ਉਹ ਬਚ ਗਿਆ ਵਾ ਤੇ ਇਸ ਛੋਟੇ ਸਾਈਜ਼ ਦੇ ਵਿੱਚ ਹੀ ਮੈਂ ਗੋਭੀ ਨੂੰ ਕੱਟ ਕੀਤਾ। ਇਹਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਹੈ ਤੇ ਫਿਰ ਡਰਾਈ ਹੋਣ ਦੇ ਲਈ ਰੱਖ ਦੇਣਾ ਵਾ। ਇਸ ਨੂੰ ਧੁੱਪੇ ਡਰਾਈ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਹੈ, ਕਿਉਂਕਿ ਕਈ ਵਾਰੀ ਧੁੱਪੇ ਇਹ ਬਹੁਤ ਜ਼ਿਆਦਾ ਸੁੱਕ ਜਾਂਦੇ ਆ। ਇਸ ਨੂੰ ਤੁਸੀਂ ਕਮਰੇ ਦੇ ਵਿੱਚ ਓਵਰਨਾਈਟ ਪਿਆ ਰਹਿਣ ਦਿਓ ਤਾਂ ਇਹ ਬਿਲਕੁਲ ਸੁੱਕ ਜਾਂਦੇ ਆ। ਗੋਭੀ ਦੇ ਵਿੱਚ ਬਿਲਕੁਲ ਪਾਣੀ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਤੁਹਾਡਾ ਅਚਾਰ ਖਰਾਬ ਹੋ ਜਾਏਗਾ। ਹਰ ਇੱਕ ਚੀਜ਼ ਜਿਹੜੀ ਹੈ ਇਸ ਦੇ ਵਿੱਚ ਡਰਾਈ ਰੱਖਣੀ ਆ। ਤਿੰਨ ਤੋਂ ਚਾਰ ਚਮਚ ਜੀਰੇ ਦੇ ਲਏ ਆ ਜੀ ਆਪਾਂ ਮਸਾਲਾ ਬਣਾਉਣ ਦੇ ਲਈ, ਦੋ ਵੱਡੀਆਂ ਇਲਾਇਚੀਆਂ, ਪੰਜ ਛੇ ਲੌਂਗ ਐਡ ਕੀਤੇ ਆ, ਇੱਕ ਟੁਕੜਾ ਦਾਲਚੀਨੀ ਦਾ ਐਡ ਕੀਤਾ ਹੈ ਤੇ ਇਹਨੂੰ ਆਪਾਂ ਹਲਕਾ ਜਿਹਾ ਰੋਸਟ ਕਰ ਲੈਣਾ। ਨਾਲ ਹੀ ਇਸ ਦੇ ਵਿੱਚ ਦੋ ਚਮਚ ਦੇ ਕਰੀਬ ਸਰੋਂ ਦੇ ਦਾਣੇ ਪਾ ਦਿੱਤੇ ਆ। ਤੁਸੀਂ ਇਸ ਨੂੰ ਸਰੋਂ ਨੂੰ ਅਲੱਗ ਤੋਂ ਵੀ ਗ੍ਰਾਈਂਡ ਕਰ ਸਕਦੇ ਹੋ, ਪਰ ਮੈਂ ਇਹਦੇ ਵਿੱਚ ਹੀ ਇਹਨੂੰ ਠੰਡਾ ਕਰਕੇ ਮਸਾਲੇ ਨੂੰ ਅਸੀਂ ਰੈਡੀ ਕਰ ਲਿਆ ਵਾ। ਇੱਧਰ ਅਸੀਂ ਲਸਣ ਨੂੰ ਬਰੀਕ ਬਰੀਕ ਕੱਟ ਲਿਆ ਤੇ ਅਦਰਕ ਦਾ ਇੱਕ ਟੁਕੜਾ ਜਿਹੜਾ ਹੈ ਉਹਨੂੰ ਅਸੀਂ ਕੱਦੂਕਸ ਕੀਤਾ। ਇਹ ਲਸਣ ਮੈਂ ਦੇਸੀ ਲਿਆ ਹੈ ਜੀ, ਵੱਡੀ ਗੰਢੀ ਵਾਲਾ, ਤੁਸੀਂ ਕੋਈ ਵੀ ਯੂਜ਼ ਕਰ ਸਕਦੇ ਹੋ। ਕਸ਼ਮੀਰੀ ਲਾਲ ਮਿਰਚ ਤੇ ਨਾਰਮਲ ਵਾਲੀ ਲਾਲ ਮਿਰਚ ਤੇ ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਇਹ ਚੀਜ਼ਾਂ ਰੱਖਣੀਆਂ। ਥੋੜਾ ਜਿਹਾ ਗੁੜ ਜਿਹੜਾ ਕਿ ਅਸੀਂ ਸਿਰਕੇ ਦੇ ਵਿੱਚ ਭਿਉਂ ਕੇ ਰੱਖਿਆ, ਇਹ ਯੂਜ਼ ਕਰਾਂਗੇ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਰੱਖਣਾ ਵਾ। ਇਸ ਅਚਾਰ ਨੂੰ ਬਣਾਉਣ ਦੇ ਲਈ ਅਸੀਂ ਸਰੋਂ ਦੇ ਤੇਲ ਦੀ ਵਰਤੋਂ ਕਰਦੇ ਹਾਂ। ਤੇਲ ਜਿਵੇਂ ਹੀ ਗਰਮ ਹੋ ਗਿਆ, ਇਸ ਦੇ ਵਿੱਚ ਸਭ ਤੋਂ ਪਹਿਲਾਂ ਅਦਰਕ ਤੇ ਲਸਣ ਨੂੰ ਐਡ ਕਰ ਦਿਆਂਗੇ। ਅਦਰਕ ਲਸਣ ਤੇਲ ਦੇ ਵਿੱਚ ਭੁੰਨਣਾ ਬਹੁਤ ਜ਼ਰੂਰੀ ਹੈ। ਇਸ ਨੂੰ ਅਸੀਂ ਹਲਕਾ ਗੋਲਡਨ ਹੋਣ ਤੱਕ ਭੁੰਨ ਲਵਾਂਗੇ। ਬਹੁਤ ਜ਼ਿਆਦਾ ਗੋਲਡਨ ਨਹੀਂ ਕਰਨਾ, ਨਹੀਂ ਤਾਂ ਕੀ ਹੁੰਦਾ ਹੈ ਕਿ ਅਚਾਰ 'ਚ ਕੌੜਾਪਨ ਆ ਜਾਂਦਾ ਵਾ। ਤੁਸੀਂ ਦੇਖ ਸਕਦੇ ਹੋ ਸਾਡਾ ਜਿਹੜਾ ਇਹ ਅਦਰਕ ਲਸਣ ਆ ਇਹ ਬਿਲਕੁਲ ਬਣ ਗਿਆ ਵਾ ਤੇ ਇਹ ਹਲਕਾ ਗੋਲਡਨ ਹੋ ਚੁੱਕਿਆ ਵਾ। ਹੁਣ ਅਸੀਂ ਇਸ ਦੇ ਵਿੱਚ ਸਿਰਕਾ ਤੇ ਗੁੜ ਜਿਹੜਾ ਭਿਉਂ ਕੇ ਰੱਖਿਆ ਸੀਗਾ ਉਹ ਮਿਕਸ ਕਰ ਦਿਆਂਗੇ। ਤੇ ਗੁੜ ਤੇ ਸਿਰਕਾ ਜਦੋਂ ਤੁਸੀਂ ਐਡ ਕਰਨਾ ਹੈ, ਇਸ ਨੂੰ ਚੰਗੀ ਤਰ੍ਹਾਂ ਪਕਾਉਣਾ ਹੈ। ਇਸ ਸਟੇਜ ਦੇ ਉੱਪਰ ਗੁੜ ਨੂੰ ਪਕਾਉਣਾ ਬਹੁਤ ਜ਼ਰੂਰੀ ਆ। ਜੇਕਰ ਤੁਸੀਂ ਗੁੜ ਨਹੀਂ ਪਕਾਓਗੇ ਤਾਂ ਤੁਹਾਡਾ ਅਚਾਰ ਵਧੀਆ ਨਹੀਂ ਬਣੇਗਾ। ਤੇ ਇਹਨੂੰ ਆਪਾਂ ਮਿਕਸ ਕਰ ਲਿਆ। ਤਕਰੀਬਨ ਦਸ ਤੋਂ ਬਾਰਾਂ ਮਿੰਟ ਸਲੋ ਫਲੇਮ ਦੇ ਉੱਪਰ ਅਸੀਂ ਇਸ ਨੂੰ ਭੁੰਨ ਲੈਣਾ ਵਾ। ਗੁੜ ਸਾਡਾ ਬਿਲਕੁਲ ਰੈਡੀ ਹੋ ਗਿਆ ਹੈ ਜੀ। ਤੇ ਜਿਸ ਤਰ੍ਹਾਂ ਦਾ ਤੁਹਾਡੇ ਗੁੜ ਦਾ ਕਲਰ ਹੋਏਗਾ, ਤੁਹਾਡੇ ਅਚਾਰ ਦਾ ਕਲਰ ਵੀ ਉਸੇ ਤਰ੍ਹਾਂ ਦਾ ਹੀ ਆਏਗਾ। ਫਿਰ ਅਸੀਂ ਇਸ ਦੇ ਵਿੱਚ ਜਿਹੜਾ ਮਸਾਲਾ ਗ੍ਰਾਈਂਡ ਕਰਕੇ ਰੱਖਿਆ ਸੀ ਉਹ ਪਾ ਦਿੱਤਾ, ਨਮਕ ਤੇ ਮਿਰਚ ਨੂੰ ਵੀ ਐਡ ਕਰ ਦਿੱਤਾ ਵਾ। ਇਹਨੂੰ ਅਸੀਂ ਮਿਕਸ ਕਰ ਲਵਾਂਗੇ।
ਤੇ ਗੈਸ ਦੀ ਫਲੇਮ ਨੂੰ ਬਿਲਕੁਲ ਸਲੋ ਦੇ ਉੱਪਰ ਹੀ ਰੱਖਣਾ ਹੈ। ਫਿਰ ਅਸੀਂ ਇਸ ਦੇ ਵਿੱਚ ਗਾਜ਼ਰ, ਗੋਭੀ, ਸ਼ਲਗਮ ਜਿਹੜੇ ਅਸੀਂ ਸੁਕਾ ਕੇ ਰੱਖੇ ਆ, ਡਰਾਈ ਕਰਕੇ ਰੱਖੇ ਆ, ਉਹਨਾਂ ਨੂੰ ਐਡ ਕਰ ਦਿਆਂਗੇ ਤੇ ਮਿਕਸ ਕਰ ਲਾਂਗੇ। ਹੌਲੀ ਹੌਲੀ ਤੁਸੀਂ ਇਹਨੂੰ ਮਿਕਸ ਕਰ ਲੈਣਾ ਵਾ। ਇਸ ਅਚਾਰ ਨੂੰ ਬਣਾ ਕੇ ਤੁਸੀਂ ਪੂਰਾ ਸਾਲ ਸਟੋਰ ਕਰ ਸਕਦੇ ਹੋ। ਹਰ ਸਾਲ ਅਸੀਂ ਇਸੇ ਤਰ੍ਹਾਂ ਹੀ ਅਚਾਰ ਬਣਾਉਂਦੇ ਹਾਂ। ਅਚਾਰ ਬਿਲਕੁਲ ਖਰਾਬ ਨਹੀਂ ਹੋਏਗਾ ਜੇਕਰ ਇਸ ਦੇ ਵਿੱਚ ਪਾਣੀ ਜਿਹੜਾ ਹੈ ਉਹ ਨਹੀਂ ਹੋਵੇਗਾ। ਜੇਕਰ ਤੁਹਾਡੀਆਂ ਸਬਜ਼ੀਆਂ ਦੇ ਵਿੱਚ ਪਾਣੀ ਬਚ ਜਾਏਗਾ ਤਾਂ ਉਹੀ ਪਾਣੀ ਜਿਹੜਾ ਹੈ ਅਚਾਰ ਨੂੰ ਖਰਾਬ ਕਰਦਾ ਵਾ। ਇਹਨੂੰ ਤੁਸੀਂ ਜਿੰਨਾ ਹੋ ਸਕੇ ਡਰਾਈ ਕਰਕੇ ਬਣਾ ਲੈਣਾ ਵਾ। ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਦਿੱਤਾ। ਜੇਕਰ ਤੁਹਾਨੂੰ ਲੱਗੇ ਕਿ ਮਸਾਲਾ ਘੱਟ ਆ ਤਾਂ ਤੁਸੀਂ ਸੇਮ ਪ੍ਰੋਸੈਸ ਦੇ ਵਿੱਚ ਇਹਦੇ ਵਿੱਚ ਮਸਾਲਾ ਬਣਾ ਕੇ ਹੋਰ ਐਡ ਕਰ ਸਕਦੇ ਹੋ। ਜੇਕਰ ਤੁਹਾਨੂੰ ਲੱਗੇ ਕਿ ਇਸ ਦੇ ਵਿੱਚ ਆਇਲ ਘੱਟ ਆ ਤਾਂ ਤੁਸੀਂ ਇੱਥੇ ਤੇਲ ਗਰਮ ਕਰਕੇ, ਬਿਲਕੁਲ ਪੂਰਾ ਚੰਗੀ ਤਰ੍ਹਾਂ ਗਰਮ ਕਰਕੇ ਇਸ ਦੇ ਵਿੱਚ ਤੇਲ ਜਿਹੜਾ ਹੈ ਉਹ ਐਡ ਕਰ ਸਕਦੇ ਹੋ। ਇਸ ਨੂੰ ਅਸੀਂ ਹੁਣ ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ ਤੇ ਇਹਨੂੰ ਅਸੀਂ ਠੰਡਾ ਹੋਣ ਨੂੰ ਰੱਖ ਦਿਆਂਗੇ, ਕਿਉਂਕਿ ਕੋਈ ਵੀ ਅਚਾਰ ਆ ਜਦੋਂ ਤੁਸੀਂ ਬਣਾਉਂਦੇ ਹੋ ਉਸ ਨੂੰ ਠੰਡਾ ਕਰਕੇ ਹੀ ਸਟੋਰ ਕਰੋ ਤਾਂ ਤੁਹਾਡਾ ਅਚਾਰ ਜਿਹੜਾ ਹੈ ਉਹ ਨਮੀ ਨਹੀਂ ਲਵੇਗਾ, ਉਹਦੇ 'ਚ ਕੋਈ ਵੀ ਮੋਇਸਚਰ ਜਿਹੜਾ ਹੈ ਉਹ ਨਹੀਂ ਆਏਗਾ। ਹੁਣ ਜੀ ਇਹ ਬਿਲਕੁਲ ਠੰਡਾ ਹੋ ਗਿਆ ਵਾ ਤੇ ਹੁਣ ਇਸ ਨੂੰ ਅਸੀਂ ਇੱਕ ਕੱਚ ਦੇ ਕੰਟੇਨਰ ਦੇ ਵਿੱਚ ਭਰ ਕੇ ਰੱਖ ਲਵਾਂਗੇ। ਅਚਾਰ ਨੂੰ ਕੋਸ਼ਿਸ਼ ਕਰੋ ਕਿ ਕੱਚ ਦੇ ਜਾਰ ਦੇ ਵਿੱਚ ਹੀ ਪਾ ਕੇ ਰੱਖੋ। ਇਸ ਅਚਾਰ ਨੂੰ ਤੁਹਾਨੂੰ ਧੁੱਪੇ ਰੱਖਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ, ਇਹਨੂੰ ਬਸ ਇਦਾਂ ਹੀ ਪਿਆ ਰਹਿਣ ਦਿਓ। ਥੋੜੇ ਦਿਨਾਂ ਬਾਅਦ ਥੋੜੇ ਜਿੱਦਾਂ ਰੈਗੂਲਰ ਇਸ ਨੂੰ ਤੁਸੀਂ ਹਿਲਾਉਂਦੇ ਰਹਿਣਾ ਹੈ ਤੇ ਇੱਕ ਵੀਕ ਵਿੱਚ ਤੁਹਾਡਾ ਅਚਾਰ ਜਿਹੜਾ ਹੈ ਉਹ ਬਣ ਕੇ ਰੈਡੀ ਹੋ ਜਾਏਗਾ। ਬਸ ਬਿਲਕੁਲ ਖਰਾਬ ਨਹੀਂ ਹੋਏਗਾ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੁਸੀਂ ਘਰ ਦੇ ਵਿੱਚ ਇਸ ਤਰ੍ਹਾਂ ਗਾਜ਼ਰ, ਗੋਭੀ, ਸ਼ਲਗਮ ਦਾ ਅਚਾਰ ਬਣਾ ਕੇ ਪੂਰੇ ਸਾਲ ਦੇ ਲਈ ਸਟੋਰ ਕਰਕੇ ਰੱਖ ਸਕਦੇ ਹੋ। ਉਮੀਦ ਕਰਦੇ ਹਾਂ ਜੀ ਵੀਡੀਓ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ।